ਈਰਾਨ ਇਜ਼ਰਾਈਲ ਦਾ ਜੋ ਕਨਫਲਿਕਟ, ਟਕਰਾਅ ਚੱਲ ਰਿਹਾ ਆ, ਉਸ ਦੇ ਵਿੱਚ ਟਰੰਪ ਹੋਣਾਂ ਨੇ ਕੱਲ੍ਹ ਕਿਹਾ ਸੀਗਾ ਵੀ 2 ਹਫ਼ਤਿਆਂ ਦੇ ਬਾਅਦ ਦੇ ਵਿੱਚ, 2 ਹਫ਼ਤਿਆਂ ਦੇ ਵਿੱਚ ਉਹ ਵਿਚਾਰ ਕਰਨਗੇ ਵੀ ਇਸ ਲੜਾਈ 'ਚ ਅਮਰੀਕਾ ਹਿੱਸਾ ਲਊਗਾ ਜਾਂ ਨਹੀਂ। ਉਧਰ ਯੂਰਪ ਮੁਲਕ ਦੇ ਬਹੁਤ ਸਾਰੇ, ਯੂਰਪੀਅਨ ਕੰਟੀਨੈਂਟ ਦੇ ਬਹੁਤ ਸਾਰੇ ਜਿਹੜੇ ਮੁਲਕ, ਉਹਨਾਂ ਦੇ ਫੋਰਨ ਮਿਨਿਸਟਰ ਅੱਜ ਸ਼ੁੱਕਰਵਾਰ ਨੂੰ ਇਰਾਨੀਅਨ ਜਿਹੜਾ ਉਹਨਾਂ ਦਾ ਕਾਊਂਟਰ ਪਾਰਟ ਆ ਜਨੀਵਾ ਦੇ ਵਿੱਚ, ਉਸ ਨਾਲ ਮੀਟਿੰਗ ਕੀਤੀ ਗਈ ਹੈਗੀ ਆ। ਤੇ ਟਰੰਪ ਉਹਨਾਂ ਨੇ ਕਿਹਾ ਵੀ substantial chance of negotiation with Iran ਅਜੇ ਵੀ ਹੈਗਾ ਆ, ਸੋ ਇਸੇ ਲਈ 2 ਹਫ਼ਤੇ ਦੀ ਜਿਹੜੀ ਮੋਹਲਤ ਆ, ਉਹ ਉਹਨਾਂ ਨੇ ਦਿੱਤੀ ਆ। ਇਜ਼ਰਾਈਲ ਤੇ ਇਰਾਨ ਦੇ ਦਰਮਿਆਨ ਅੱਜ ਵੀ ਜਿਹੜੀ ਲੜਾਈ ਆ ਉਹ ਜਾਰੀ ਰਹੀ ਆ। ਇੱਕ ਦੂਜੇ ਦੇ ਉੱਤੇ ਉਹਨਾਂ ਨੇ ਜਿਹੜੀਆਂ ਮਿਜ਼ਾਈਲਾਂ ਜਾਂ ਸਟ੍ਰਾਈਕਸ ਆ ਉਹ ਕੀਤੀਆਂ ਆ। ਸੋ 8ਵਾਂ ਦਿਨ ਇਹਨਾਂ ਦੋਨਾਂ ਦੇ ਮੁਲਕਾਂ ਦੇ ਵਿੱਚ ਲੜਾਈ ਦਾ ਹੋ ਗਿਆ। ਇਜ਼ਰਾਈਲ ਦੀ ਮਿਲਟਰੀ ਨੇ ਕਿਹਾ ਵੀ ਤਹਿਰਾਨ ਦੇ ਵਿੱਚ ਜਿਹੜਾ ਤਬਰੀਜ਼ ਤੇ ਕਰਮਨਸ਼ਾਹ, ਉੱਥੇ ਇਹਨਾਂ ਨੇ ਮਿਲਟਰੀ ਟਾਰਗੇਟਸ ਦੇ ਉੱਤੇ ਹਮਲਾ ਕੀਤਾ ਆ। ਉਧਰ ਇਜ਼ਰਾਈਲ ਦੇ ਵਿੱਚ, ਸਦਰਨ ਇਜ਼ਰਾਈਲ ਦੇ ਵਿੱਚ ਇੱਕ ਟੈਕਨੋਲੋਜੀ ਪਾਰਕ ਦੀ ਬਿਲਡਿੰਗ ਦੇ ਉੱਤੇ ਵੀ ਕਹਿੰਦੇ ਆ ਉਹ ਈਰਾਨ ਦੀ ਜਿਹੜੀ ਮਿਜ਼ਾਈਲ ਆ ਉਹ ਡਿੱਗੀ ਆ। IDF, ਇਜ਼ਰਾਈਲੀ ਡਿਫੈਂਸ ਫੋਰਸਿਸ, ਉਹਨਾਂ ਨੇ ਟੈਲੀਗ੍ਰਾਮ ਦੇ ਉੱਤੇ ਲਿਖਿਆ ਵੀ ਇਜ਼ਰਾਈਲੀ ਫਾਈਟਰ ਜੈਟਸ ਦੇ ਦੁਆਰਾ ਦਰਜਨਾਂ ਹੀ ਸਟ੍ਰਾਈਕਸ ਮਿਲਟਰੀ ਟਾਰਗੇਟਸ ਦੇ ਉੱਤੇ ਰਾਤ ਨੂੰ ਓਵਰਨਾਈਟ ਈਰਾਨ ਦੇ ਵਿੱਚ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਮਿਜ਼ਾਈਲ ਮੈਨੂਫੈਕਚਰਿੰਗ ਸਾਈਟਸ ਜੋ ਤਹਿਰਾਨ 'ਚ ਆ, site producing critical component of nuclear program, weapons program, ਉਹਨਾਂ ਉੱਤੇ ਇਹਨਾਂ ਨੇ ਹਮਲਾ ਜਿਹੜਾ ਉਹ ਕੀਤਾ ਆ। ਉਸ ਦੇ ਉੱਤੇ ਜਿਹੜੀਆਂ ਆ ਇਹਨਾਂ ਨੇ ਸੱਟਾਂ ਕਹਿ ਸਕਦੇ ਆ ਵੀ ਉਹ ਮਾਰੀਆਂ ਹੈਗੀਆਂ ਆ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਬਣ ਰਹੀ ਆ, ਈਰਾਨ ਦਾ ਇੱਕ ਅਰਾਕ ਹੈਵੀ ਵਾਟਰ ਰਿਐਕਟਰ ਆ, ਉਹ ਤਹਿਰਾਨ ਦੀ ਨਿਊਕਲੀਅਰ ਡੀਲ ਦਾ ਹਿੱਸਾ ਸੀਗਾ, ਉਸ ਉੱਤੇ ਵੀ ਕਹਿੰਦੇ ਇਜ਼ਰਾਈਲ ਨੇ ਹਮਲਾ ਕੀਤਾ ਹੈਗਾ ਆ। ਸੋ ਈਰਾਨ ਦੀ ਜਿਹੜੀ ਰਾਜਧਾਨੀ ਤਹਿਰਾਨ ਤੋਂ 250 ਕਿਲੋਮੀਟਰ ਦੂਰ ਇਸ ਫੈਸਿਲਿਟੀ ਦੇ ਵਿੱਚ, ਜਿੱਥੇ ਕਹਿੰਦੇ ਵੀ ਪਲੂਟੋਨੀਅਮ ਬਣਾਇਆ ਜਾ ਸਕਦਾ ਆ, ਜੋ ਕਿ ਐਟੋਮਿਕ ਬੰਬ ਦੇ ਲਈ ਇੱਕ ਮਟੀਰੀਅਲ ਆ, ਉਹ ਉੱਥੇ ਬਣ ਸਕਦਾ ਆ। ਹੁਣ ਦੇਖੋ ਹਰਜੋਤ ਸਿੰਘ ਜੀ, ਉੱਦਾਂ ਸ਼ਰਾਰਤ ਜਿਹੜੀ ਆ ਉਹ ਪੂਰੀ ਜਿਹੜੀ ਚੱਲ ਰਹੀ ਆ। ਈਰਾਨ ਕਹਿੰਦੇ ਵੀ ਨਿਊਕਲੀਅਰ ਪਾਵਰ ਜਿਹੜਾ ਉਹ ਨਾ ਬਣੇ ਮਿਡਲ ਈਸਟ ਦੇ ਵਿੱਚ, ਪਰ ਇਜ਼ਰਾਈਲ UN ਦੇ ਰੈਜ਼ੋਲੂਸ਼ਨਸ ਦੇ ਉਲਟ ਜਿਹੜਾ ਉਹ ਜਾ ਕੇ ਚੋਰੀ ਜਿਹੜੇ ਆ ਤੇ ਬਗੈਰ ਕਿਸੇ ਨੂੰ ਦੱਸੇ ਉਹਨਾਂ ਨੇ ਆਪਣੀਆਂ ਜਿਹੜਾ ਨਿਊਕਲੀਅਰ ਮਿਜ਼ਾਈਲਸ ਤੇ ਨਿਊਕਲੀਅਰ ਹਥਿਆਰ ਆ ਉਹ ਰੱਖੇ ਆ, ਪਰ ਉਹ ਚਾਹੁੰਦਾ ਨਹੀਂ ਆ ਵੀ ਈਰਾਨ ਦੇ ਕੋਲ ਹੋਵੇ। ਇੱਥੇ ਬਹੁਤ ਸਾਰੇ ਜਿਹੜੇ ਲੋਕ ਆ, ਵੱਖੋ ਵੱਖਰੇ ਜਿਹੜੇ ਤਰਕ ਆ ਉਹ ਚੱਲ ਰਹੇ ਆ। ਨਿਊਕਲੀਅਰ ਹਥਿਆਰ ਹੋਣੇ ਚਾਹੀਦੇ, ਨਹੀਂ ਹੋਣੇ ਚਾਹੀਦੇ, ਇਸ ਟਾਈਮ ਸਭ ਤੋਂ ਵੱਡਾ ਖਤਰਾ ਇਹ ਤੌਰ ਦੇ ਉੱਤੇ ਦਰਸਾਇਆ ਜਾਂਦਾ ਵੀ ਇਰਾਨ ਦੇ ਕੋਲ ਜੇ ਤਾਂ ਦੇਖੋ ਜੀ ਕਹਿੰਦੇ ਵੀ ਹਥਿਆਰ ਨਿਊਕਲੀਅਰ ਆ ਗਿਆ ਤੇ ਇਹਨਾਂ ਨੇ ਝੱਟ ਦੇਣੀ ਜਿਹੜਾ ਆ ਉਹ ਚਲਾ ਦੇਣਾ, ਇਹਨਾਂ ਨੇ ਰੁਕਣਾ ਨਹੀਂ। ਪਰ ਉਹ ਆਲੇ ਦੁਆਲੇ ਜੇ ਇਰਾਨ ਦੇ ਐਂਗਲ ਤੋਂ ਹਰਜੋਤ ਸਿੰਘ ਜੀ ਦੇਖੋ ਤਾਂ ਉਹ ਕਹਿੰਦਾ ਯਾਰ ਜਿੰਨਾ ਮੁਲਕਾਂ ਦੇ ਕੋਲ ਪਰਮਾਣੂ ਹਥਿਆਰ ਆ ਉਹਨਾਂ ਨੂੰ ਕਦੀ ਕੋਈ ਇਨਵੇਡ ਨਹੀਂ ਕਰਦਾ, ਉਹਨਾਂ ਦੇ ਉੱਤੇ ਕਦੀ ਕੋਈ ਹਮਲਾ ਜਿਹੜਾ ਉਹ ਨਹੀਂ ਕਰਦਾ। ਚਾਹੇ ਨਾਰਥ ਕੋਰੀਆ ਦੇ ਨਾਲ ਦੁਨੀਆ ਦੇ ਵਿੱਚ ਕਿਸੇ ਬਹੁਤ ਘੱਟ ਮੁਲਕਾਂ ਦੀ ਗਿਣੇ ਚੁਣਿਆਂ ਦੀ ਜਿਹੜੀ ਉਹ ਬਣਦੀ ਆ, ਪਰ ਉਹਦੇ ਕੋਲ ਨਿਊਕਲੀਅਰ ਹਥਿਆਰ ਹੋਣ ਕਰਕੇ ਉਹਦੇ ਉੱਤੇ ਕੋਈ ਜਿਹੜਾ ਹਮਲਾ ਜਿਹੜਾ ਉਹ ਨਹੀਂ ਕਰਦਾ। ਸੋ ਇਰਾਨ ਇਸ ਚੀਜ਼ ਨੂੰ ਦੇਖਦਾ, ਪਾਕਿਸਤਾਨ ਦੇ ਕੋਲ ਆ, ਇੰਡੀਆ ਦੇ ਕੋਲ ਆ, ਚਾਈਨਾ ਦੇ ਕੋਲ ਆ, ਅਮਰੀਕਾ ਕੋਲ ਖੁਦ ਸਭ ਤੋਂ ਜ਼ਿਆਦਾ ਹਥਿਆਰ ਨੇ, ਰਸ਼ੀਆ ਦੇ ਕੋਲ ਆ, ਇਜ਼ਰਾਈਲ ਕੋਲ ਆ, ਪਰ ਇਰਾਨ ਕਹਿੰਦਾ ਵੀ ਸਾਡੇ ਉੱਤੇ ਧੱਕਾ ਕਰ ਰਹੇ ਆ ਵੀ ਤੁਸੀਂ ਸਾਨੂੰ ਜਿਹੜਾ ਉਹ ਪਰਮਾਣੂ ਹਥਿਆਰ ਜਿਹੜਾ ਉਹ ਨਹੀਂ ਬਣਨ ਦੇਣਾ ਚਾਹੁੰਦੇ ਹੈਗੇ। ਸੋ ਹਾਲ ਦੀ ਘੜੀ ਜਿਹੜੇ ਨਿਊਕਲੀਅਰ ਪ੍ਰੋਗਰਾਮ IAEA ਕਹਿੰਦਾ ਵੀ ਉਹ ਨਹੀਂ ਬਣਾ ਸਕਦੇ, ਅਮਰੀਕਾ ਦੀ ਇੰਟੈਲੀਜੈਂਸ ਦੇ ਡਾਇਰੈਕਟਰ ਉਹ ਵੀ ਕਹਿੰਦੇ ਆ ਵੀ ਇਹ ਅਜੇ ਉਸ ਤੋਂ ਦੂਰ ਆ, ਪਰ ਨੇਤਨਯਾਹੂ ਬਜ਼ਿੱਦ ਆ, ਉਹ ਕਹਿ ਰਿਹਾ ਆ ਵੀ ਨਹੀਂ, ਇਹ ਝੱਟ ਹੀ ਇਹਨਾਂ ਨੇ ਹਫ਼ਤਿਆਂ ਮਹੀਨਿਆਂ ਦੇ ਵਿੱਚ ਜਿਹੜਾ ਹਥਿਆਰ ਆ ਉਹ ਬਣਾ ਲੈਣਾ। ਉੱਦਾਂ ਨੇਤਨਯਾਹੂ ਨੂੰ ਇਸ ਚੀਜ਼ ਨੂੰ ਕਹਿੰਦੇ ਆ ਤਕਰੀਬਨ 30 ਤੋਂ 40 ਸਾਲ ਜਿਹੜੇ ਆ ਉਹ ਹੋ ਚੁੱਕੇ ਆ। ਆ ਕੇ ਇੱਥੇ ਬਹੁਤ ਵਾਰੀ ਕਾਂਗਰਸ ਦੇ ਮੋਹਰੇ ਆ ਕੇ ਜਿਹੜੀ ਟੈਸਟੀਮੋਨੀਜ਼ ਵੀ ਜਿਹੜੀਆਂ ਆ ਉਹ ਇਸ ਤਰੀਕੇ ਦੀਆਂ ਨੇਤਨਯਾਹੂ ਦੇ ਕੇ ਜਾ ਚੁੱਕਾ ਹੈਗਾ ਆ। ਪਰ ਟਰੰਪ ਹੋਣਾ ਨੇ ਹੁਣ ਜਿਹੜਾ 2 ਹਫ਼ਤੇ ਦੀ ਗੱਲ ਆਖੀ ਆ, ਉਸ ਤੋਂ ਬਾਅਦ ਚ ਦੇਖਣਾ ਹੋਊਗਾ ਵੀ ਅਮਰੀਕਾ ਕੀ ਇਸ ਲੜਾਈ ਦੇ ਵਿੱਚ ਜਾਂਦਾ ਆ ਜਾਂ ਨਹੀਂ। ਪਰ ਯੂਰਪੀਅਨ ਮੁਲਕਾਂ ਦੇ ਫੋਰਨ ਮਿਨਿਸਟਰਸ ਦੇ ਨਾਲ ਇਰਾਨ ਦੇ ਜਿਹੜੇ ਫੋਰਨ ਮਿਨਿਸਟਰ ਆ ਉਹਨਾਂ ਦੀ ਗੱਲਬਾਤ ਜਿਹੜੀ ਆ ਉੱਥੇ ਚੱਲ ਰਹੀ ਹੈਗੀ ਆ।
ਜੀ, ਤੇ ਇਹਦੇ ਵਿੱਚ ਇਰਾਨ ਵਾਲੇ ਇਹ ਕਹਿੰਦੇ ਆ ਵੀ ਅਸੀਂ ਨਹੀਂ ਕਹਿ ਰਹੇ, ਅਮਰੀਕਨ ਵਾਰ-ਵਾਰ ਸਾਨੂੰ ਕਹਿ ਰਹੇ ਆ ਵੀ ਗੱਲਬਾਤ ਕਰੋ। ਉਹਨਾਂ ਨੇ ਬਹੁਤ ਵਾਰ ਸਾਨੂੰ ਜਿਹੜੇ ਮੈਸੇਜ ਤੇ ਕਈ ਸੀਰੀਅਸ ਵਨਸ ਮੈਸੇਜ ਉਹ ਆ ਉਹ ਭੇਜੇ ਹੈਗੇ ਆ। ਇਹ ਅੱਜ ਦੁਨੀਆ ਦੀਆਂ ਸਾਰੀਆਂ ਅਖਬਾਰਾਂ ਜੋ ਆ ਉਹ ਰਿਪੋਰਟ ਕਰ ਰਹੀਆਂ ਹੈਗੀਆਂ। ਇੱਕ ਪਾਸੇ ਇਜ਼ਰਾਈਲ ਨੇ ਗਾਜ਼ਾ ਵਾਲੇ ਏਰੀਏ ਦੇ ਵਿੱਚ ਇੰਨੇ ਜ਼ਿਆਦਾ ਬੰਬ ਸਿੱਟੇ ਹਸਪਤਾਲਾਂ ਤੇ ਸਕੂਲਾਂ ਤੇ, ਤੇ ਹੁਣ ਤੱਕ 54,000 ਦੇ ਕਰੀਬ ਲੋਕ ਮਾਰੇ ਜਾ ਚੁੱਕੇ ਆ। ਦੂਸਰੇ ਪਾਸੇ ਇਰਾਨ ਦਾ ਜਦੋਂ ਇੱਕ ਮਿਜ਼ਾਈਲ ਇਜ਼ਰਾਈਲ ਦੀ ਇੱਕ ਹਸਪਤਾਲ ਦੇ ਵਿੱਚ ਲੱਗੀ ਤੇ ਉਹਨਾਂ ਨੇ ਇਹ ਕਿਹਾ ਵੀ ਦੇਖੋ ਜੀ, ਇਹ ਹੁਣ ਹਸਪਤਾਲ ਦੇ ਉੱਤੇ ਬੰਬ ਸਿੱਟ ਰਹੇ ਹੈਗੇ ਆ, ਜਦੋਂ ਉਹਨਾਂ ਦੇ ਉੱਤੇ ਆਪਣੇ ਦੇ ਉੱਤੇ ਪਈ। ਸੋ ਨਿਊਕਲੀਅਰ ਸਾਈਟਸ ਨੂੰ ਲੈ ਕੇ 2015 ਦੇ ਵਿੱਚ US, France, China, Russia, Britain ਤੇ ਜਰਮਨ ਨੇ ਇੱਕ ਜੋ ਡੀਲ ਬਣਾਈ ਸੀ, ਜਿਹਦੇ ਵਿੱਚ ਇੱਕ ਦੂਜੇ ਨੂੰ ਸਾਰੀ ਇਨਫੋਰਮੇਸ਼ਨ ਸ਼ੋਅ ਕਰਨੀ ਸੀ ਯੂਰੇਨੀਅਮ ਐਨਰਿਚਮੈਂਟ ਦੇ ਮਾਮਲੇ ਦੇ ਵਿੱਚ। ਇਜ਼ਰਾਈਲ ਵਾਲੇ ਵਾਰ-ਵਾਰ ਟਾਰਗੇਟ ਕਰ ਰਹੇ ਆ ਇਰਾਨ ਦੇ ਸਾਈਟਸ ਨੂੰ। 60 ਏਅਰਕ੍ਰਾਫਟ ਹਿਟਿੰਗ ਆਲਰੇਡੀ ਜਿਹੜੀਆਂ ਆ ਹੋ ਚੁੱਕੀਆਂ ਹੈਗੀਆਂ।
ਤੇ ਕਈ ਸ਼ਹਿਰਾਂ ਦੇ ਸ਼ਹਿਰ ਜਿਹੜੇ ਆ ਇਰਾਨ ਦੇ ਵਿੱਚ ਖਾਲੀ ਹੋ ਚੁੱਕੇ ਆ। 25 ਦੇ ਕਰੀਬ ਜਿਹੜੇ ਫਾਈਟਰ ਜੈਟਸ ਹੈਗੇ ਆ, ਉਹ ਮਿਜ਼ਾਈਲਸ ਨੂੰ ਜਿਹੜਾ ਸਟੋਰੇਜ ਤੇ ਲਾਂਚ ਕਰ ਰਹੇ ਹੈਗੇ ਆ। ਸੋ ਇਹ 13 ਤਰੀਕ, ਜੂਨ 13 ਨੂੰ ਜਿਹੜੀ ਆ ਜੰਗ ਸ਼ੁਰੂ ਹੋਈ ਸੀ ਤੇ ਹਜੇ ਤੱਕ ਵੀ ਜਿਹੜੀ ਆ ਪੂਰੇ ਜ਼ੋਰ ਸ਼ੋਰ ਦੇ ਨਾਲ ਦੋਨਾਂ ਮੁਲਕਾਂ ਦੇ ਵਿੱਚ ਚੱਲ ਰਹੀ ਆ। ਟਰੰਪ ਉਹਨਾਂ ਨੇ ਇਹ ਕਹਿਤਾ ਵੀ ਮੈਂ 2 ਵੀਕ ਜੋ ਆ ਵੇਟ ਕਰੂੰਗਾ। ਅਲੀ ਖਮੈਨੀ ਹੁਣੀ ਆ ਜੋ ਇਰਾਨ ਦੇ ਆਇਤੁੱਲਾ ਅਲੀ ਖਮੈਨੀ, ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਜਾਣਬੁੱਝ ਕੇ ਜਿਹੜੀ ਆ ਹਸਪਤਾਲ ਦੇ ਉੱਤੇ ਕੋਈ ਜਿਹੜੀ ਮਿਜ਼ਾਈਲ ਆ ਉਹ ਨਹੀਂ ਮਾਰੀ ਹੈਗੀ। ਸੋ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਇਹ ਕਿਹਾ ਵੀ ਮੈਂ ਟਰੰਪ ਉਹਨਾਂ ਨੂੰ ਟਰਸਟ ਕਰਦਾ ਆ ਤੇ ਉਹ ਜੋ ਅਮਰੀਕਾ ਨੂੰ ਵਧੀਆ ਹੋਊਗਾ ਉਹੀ ਕੁਛ ਕਰਨਗੇ। ਹਾਲਾਂਕਿ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਆ ਉਹ ਟਰੰਪ ਐਡਮਿਨਿਸਟ੍ਰੇਸ਼ਨ ਤੇ ਪਾਇਆ ਹੋਇਆ ਆ। 657 ਲੋਕ ਫੱਟੜ ਹੋ ਚੁੱਕੇ ਆ ਤੇ 263 ਮਾਰੇ ਜਾ ਚੁੱਕੇ ਆ, 2000 ਤੋਂ ਵੱਧ ਜ਼ਖਮੀ ਹੋ ਚੁੱਕੇ ਹੈਗੇ ਆ। 450 ਦੇ ਕਰੀਬ ਮਿਜ਼ਾਈਲਸ ਫਾਇਰ ਹੋ ਚੁੱਕੀਆਂ ਦੋਨਾਂ ਸਾਈਡਾਂ ਤੋਂ। 1000 ਤੋਂ ਵੱਧ ਜਿਹੜੇ ਡਰੋਨਸ ਆ ਇਜ਼ਰਾਈਲ ਵਾਲਿਆਂ ਵੱਲੋਂ ਛੱਡੇ ਗਏ ਹੈਗੇ ਆ। ਸੋ ਮਿਲਟਰੀ ਦਾ ਜਿਹੜਾ ਕਾਫੀ ਜ਼ਿਆਦਾ ਜਿਹੜਾ ਸਮਾਨ ਆ ਉਹ ਯੂਜ਼ ਹੋ ਰਿਹਾ ਤੇ ਜਿਹੜਾ ਸਿੱਟ ਵੀ ਹੋ ਰਿਹਾ ਹੈਗਾ ਦੋਨਾਂ ਮੁਲਕਾਂ ਵੱਲੋਂ।
ਜੀ ਬਿਲਕੁਲ। ਇਹ ਦੇਖੋ, ਆਇਰਨ ਡੋਮ ਬਹੁਤ ਮਹਿੰਗਾ ਪੈਂਦਾ ਆ, ਐਡਾ ਕੋਈ ਸਸਤਾ ਉਹ ਸੌਦਾ ਨਹੀਂ ਆ ਇਜ਼ਰਾਈਲ ਦੇ ਲਈ ਵੀ। ਇਰਾਨ ਦੇ ਕੋਲ ਵੀ ਲਿਮਟਿਡ ਮਿਜ਼ਾਈਲਸ ਨੇ, ਉਹਨਾਂ ਦੇ ਕਿਹੜੀਆਂ ਉੱਥੇ ਮਿਜ਼ਾਈਲਾਂ ਜਿਹੜੀਆਂ ਉਹ ਧੜਾ ਧੜ ਕਿਤੇ ਵੀ ਅਖਰੋਟਾਂ ਵਾਂਗੂ ਉੱਗ ਰਹੀਆਂ ਆ, ਵੀ ਰੁੱਖ ਲੱਗੇ ਆ ਤੇ ਉੱਥੋਂ ਲਾਹ ਕੇ ਜਿਹੜੀਆਂ ਉਹ ਚਲਾ ਦੇਣੀਆਂ ਆ। ਸੋ ਮਸਲਾ ਦੋਨਾਂ ਹੀ ਮੁਲਕਾਂ ਦੇ ਲਈ ਇਵੈਂਚੁਅਲੀ ਮਨੀ ਦੇ ਉੱਤੇ ਜਿਹੜਾ ਉਹ ਆ ਕੇ ਖੜਨਾ ਆ। ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਫੋਰਨ ਮੁਲਕਾਂ ਨੂੰ ਰਾਸ਼ੀ ਦੇਣ ਨੂੰ ਲੈ ਕੇ ਇਸ ਟਾਈਮ ਉਲਟ ਮਾਹੌਲ ਦੇ ਵਿੱਚ ਚੱਲ ਰਹੇ ਆ, ਖਾਸ ਕਰਕੇ ਜਦੋਂ ਯੂਕਰੇਨ ਰਸ਼ੀਆ ਦੀ ਵਾਰ ਚੱਲ ਰਹੀ ਸੀ। ਪਰ ਜਦੋਂ ਇਜ਼ਰਾਈਲ ਨੂੰ ਬਿਲੀਅਨਸ ਆਫ ਡਾਲਰ ਦਿੱਤੇ ਜਾਂਦੇ ਆ, ਉਦੋਂ ਸਾਰੇ ਜਾਣੇ ਜਿਹੜੇ ਉਹ ਚੁੱਪ ਰਹਿ ਜਾਂਦੇ ਆ। ਰੀਸੈਂਟਲੀ ਟੱਕਰ ਕਾਰਲਸਨ ਤੇ ਜਿਹੜੇ ਟੈਡ ਕਰੂਜ਼ ਦੀ ਜਿਹੜੀ ਇੰਟਰਵਿਊ ਬਹੁਤ ਚਰਚਾ ਦਾ ਜਿਹੜਾ ਉਹ ਵਿਸ਼ਾ ਬਣੀ, ਜਿੱਥੇ ਟੈਡ ਕਰੂਜ਼ ਨੂੰ ਗੱਲਾਂ ਹੀ ਨਹੀਂ ਸੀ ਜਿਹੜੀਆਂ ਉਹ ਆ ਰਹੀਆਂ। ਉਹ ਇੱਕ ਪਾਸੇ ਕਹਿੰਦਾ ਵੀ ਰਾਸ਼ਟਰਪਤੀ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਅਮਰੀਕਾ ਦੇ ਵਿੱਚ ਘੜੀਆਂ ਜਾ ਰਹੀਆਂ, ਪਰ ਕਹਿੰਦਾ ਸਬੂਤ ਆਪਣੇ ਕੋਲ ਕੋਈ ਨਹੀਂ। ਕਹਿੰਦਾ ਵੀ ਆਪਾਂ ਨੂੰ ਪਤਾ ਹੈ ਵੀ ਉਹ ਕਰੀ ਜਾਂਦੇ ਆ। ਬਹੁਤ ਸਾਰੀਆਂ ਜਿਹੜੀਆਂ ਗੱਲਾਂ ਏਪੈਕ ਦੀ ਵੀ ਉਸ ਦੇ ਵਿੱਚ ਉਹਨਾਂ ਦੀ ਲੌਬਿੰਗ ਫਰਮ ਦੀ ਵੀ ਜਿਹੜੀ ਉਹ ਗੱਲ ਆਉਂਦੀ ਆ। ਏਪੈਕ ਵੀ ਜਿੱਦਾਂ ਆਪਾਂ ਕਹਿ ਸਕਦੇ ਹਾਂ ਹਰਜੋਤ ਸਿੰਘ ਜੀ, ਜਿੱਦਾਂ HAF ਵਾਂਗੂ ਹੀ ਆ। ਉਹ ਕਹਿੰਦੇ ਤੇ ਉਹ ਫਾਰਾ ਏਜੰਟ ਤਾਂ ਨਹੀਂ ਆ, ਫੋਰਨ ਪਰ ਉਹ ਉਸ ਤਰੀਕੇ ਦੇ ਨਾਲ ਇਜ਼ਰਾਈਲ ਦਾ ਹੀ ਪੱਖ ਜਿਹੜਾ ਪੂਰਦੇ ਹੋਏ ਜਿਹੜਾ ਉਹ ਚੱਲਦੇ ਆ। ਉਸ ਚੀਜ਼ ਦੇ ਉੱਤੇ ਵੀ ਚੰਗੀ ਜਿਹੜੀ ਬਹਿਸ ਬਸਾਈ ਆ, ਜਿਹੜੀ ਟੱਕਰ ਕਾਰਲਸਨ ਜੋ ਪਹਿਲਾਂ ਫੌਕਸ ਦੇ ਉੱਤੇ ਹੁੰਦਾ ਸੀ, ਹੁਣ ਆਪਣੇ ਹੀ ਚੈਨਲ ਜਿਹੜਾ ਉਹ ਚਲਾਉਂਦਾ ਆ, ਵੀ ਉਹ ਤੇ ਜਿਹੜਾ ਟੈਡ ਕਰੂਜ਼ ਆ ਉਹਨਾਂ ਦੀ ਜਿਹੜੀ ਉਸ ਦੇ ਵਿੱਚ ਹੋਈ ਸੀਗੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਆ। ਉਧਰ ਹਰਜੋਤ ਸਿੰਘ ਜੀ, ਯੂਐਸ ਦੇ ਜਿਹੜੇ ਟ੍ਰੈਜਰੀ ਡਿਪਾਰਟਮੈਂਟ ਆ, ਉਹਨਾਂ ਦੇ ਦੁਆਰਾ ਇਰਾਨ ਦੇ ਉੱਤੇ ਜਿਹੜੀਆਂ 20 ਉਹਨਾਂ ਦੀਆਂ ਜਿਹੜੀਆਂ ਐਂਟੀਟੀਜ਼, 5 ਇੰਡੀਵਿਜੂਅਲ ਤੇ 3 ਵੈਸਲਸ ਦੇ ਉੱਤੇ ਜਿਹੜੀਆਂ ਸੈਂਕਸ਼ਨਸ ਆ ਉਹ ਹੋਰ ਲਗਾ ਦਿੱਤੀਆਂ ਗਈਆਂ। ਜਿਹੜੇ ਇਜ਼ਰਾਈਲ ਇਰਾਨ ਦੀ ਕਨਫਲਿਕਟ ਦੇ ਦਰਮਿਆਨ ਇਰਾਨ ਦੇ ਕਾਫੀ ਜ਼ਿਆਦਾ ਜਿਹੜੀਆਂ ਚੀਜ਼ਾਂ ਦੇ ਉੱਤੇ, ਇੰਡੀਵਿਜੂਅਲਸ ਦੇ ਉੱਤੇ, ਉਹਨਾਂ ਦੀਆਂ ਕੰਪਨੀਆਂ ਦੇ ਉੱਤੇ, ਵੈਸਲਸ ਦੇ ਉੱਤੇ ਅਮਰੀਕਾ ਦੇ ਦੁਆਰਾ ਜਿਹੜੀਆਂ ਸੈਂਕਸ਼ਨਸ ਆ ਉਹਨਾਂ ਨੂੰ ਲਗਾ ਦਿੱਤਾ ਗਿਆ ਹੈਗਾ ਆ।